Waheguru ji ਕਾ Khalsa, waheguru ਜੀ ਕੀ ਫਤਿਹ।
ਰਾਗ ਦੇਵਗੰਧਾਰੀ ਮਹੱਲਾ ਪੰਜਵਾ ਘਰ ਤੀਜਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਰਾਗ ਦੇਵਗੰਧਾਰੀ ਵਿੱਚ ਪੰਜਵੇਂ ਪਾਤਸ਼ਾਹ ਜੀ ਤੀਸਰੇ ਘਰ ਸੁਰਤਾਲ ਵਿੱਚ ਉਚਾਰਨ ਕਰਦੇ ਹਨ। ਇੱਕ ਜੋ ਅਦੁੱਤੀ ਬ੍ਰਹਮ waheguru ਹੈ, ਓੰਕਾਰ ਸਰਬ ਦਾ ਪ੍ਰਕਾਸ਼ਕ, ਜੋ ਸਤਿਗੁਰਾਂ ਦੀ ਪ੍ਰਸਾਦ ਕਿਰਪਾ ਨਾਲ ਪ੍ਰਾਪਤ ਹੁੰਦਾ ਹੈ। ਮੀਤਾ ਐਸੇ ਹਰ ਜੀਉ ਪਾਏ। ਹੇ ਮੀਤਾ ਮਿੱਤਰੋ, ਅਸਾਂ ਨੇ ਅਜਿਹੇ ਹਰੀ ਪਰਮੇਸ਼ਰ ਜੀ ਨੂੰ ਪਾਉਣਾ ਕੀਤਾ ਹੈ। ਛੋਡ ਨ ਜਾਈ ਸਦ ਹੀ ਸੰਗੇ, ਅਨਦਿਨ ਗੁਰ ਮਿਲ ਗਾਏ। ਰਹਾਉ। ਜਿਹੜਾ ਕਦਾ ਚਿਤ ਵੀ ਛੱਡ ਕੇ ਨਹੀਂ ਜਾਂਦਾ, ਸਗੋਂ ਸਦੀਵ ਕਾਲ ਹੀ ਨਾਲ ਭਾਵ ਅੰਗ ਸੰਗ ਰਹਿੰਦਾ ਹੈ ਅਤੇ ਅਸਾਂ ਨੇ ਰਾਤ ਦਿਨ ਗੁਰਾਂ ਨਾਲ ਮਿਲ ਕਰਕੇ ਉਸ ਦੇ ਜਸ ਨੂੰ ਗਾਉਣਾ ਕੀਤਾ ਹੈ। ਰਹਾਉ। ਵਿਸਰਾਮ ਦੇ ਕੇ ਸਤਿਗੁਰੂ ਕਿਰਪਾ ਕਰਦੇ ਹਨ। ਮਿਲਿਓ ਮਨੋਹਰ ਸਰਬ ਸੁਖ ਐਨਾ, ਤਿਆਗ ਨ ਕਤਹੂ ਜਾਏ। ਜੋ ਸਾਰੇ ਸੁੱਖ ਐਨਾ ਸੁੱਖਾਂ ਦਾ ਐਨਾ ਘਰ ਭਾਵ ਸਾਰੇ ਸੁੱਖ ਦੇਣ ਵਾਲਾ ਹੈ, ਮਨੋਹਰ ਸੁੰਦਰ ਮਨ ਨੂੰ ਹਰਨ ਵਾਲਾ ਮਿਲ ਗਿਆ ਹੈ ਤੇ ਸਾਨੂੰ ਤਿਆਗ ਛੱਡ ਕੇ ਕਤਹੂ ਕਿਧਰੇ ਵੀ ਨਹੀਂ ਜਾਂਦਾ, ਸਾਡਾ ਆਤਮਾ ਰੂਪ ਹੋ ਕੇ ਨਿਵਾਸ ਕਰਦਾ ਹੈ। ਅਨਕ ਅਨਕ ਭਾਤ ਬਹੁ ਪੇਖੇ, ਪ੍ਰਿਆ ਰੋਮ ਨ ਸੰਸਰ ਲਾਏ। ਅਸਾਂ ਨੇ ਅਨੇਕਾਂ ਲੋਕ, ਅਨਕ ਅਨੇਕਾਂ ਪਦਾਰਥ ਬਹੁਤ ਭਾਂਤਾਂ ਦੇ ਦੇਖਣਾ ਕੀਤੇ ਆ, ਪਰ ਉਹ ਮੇਰੇ ਪ੍ਰਿਆ ਪਿਆਰੇ ਦੇ ਇੱਕ ਰੋਮ ਵਾਲ ਦੇ ਸਦਰਸ਼ ਬਰਾਬਰ ਵੀ ਨਹੀਂ ਲੱਗ ਸਕਦੇ। ਮੰਦਰ ਭਾਗ ਸੋਭ ਦੁਆਰੈ, ਅਨਹਤ ਰੁਣ ਝੁਣ ਲਾਏ। ਹੇ ਮਹਾਰਾਜ ਜੀ, ਤੁਸੀਂ ਭਾਗ ਭਾਗਾਂ ਦੇ ਮੰਦਰ ਮਹੱਲ ਹੋ, ਸਾਰਿਆਂ ਦਾ ਆਦਿਸ਼ਠਾਨ ਰੂਪ ਹੋ ਤੇ ਭਾਗ ਨੇਕ ਕਰਮਾਂ ਕਰਕੇ ਪ੍ਰਾਪਤ ਹੁੰਦੇ ਹੋ। ਸੰਤ ਭਗਤ ਜਨ ਤੁਹਾਡੇ ਦੁਆਰੈ ਦੁਆਰ ਸੱਚਖੰਡ ਸਤਸੰਗਤ ਵਿੱਚ ਸ਼ੋਭਾ ਪਾਉਂਦੇ ਹਨ ਅਤੇ ਨਾਸ਼ ਤੋਂ ਰਹਿਤ ਸ਼ਬਦ ਦੀ ਰੁਣ ਸੁੰਦਰ ਝੁਣ ਝੁਣਕਾਰ ਲਾਉਂਦੇ ਹਨ। ਕਹੋ ਨਾਨਕ ਸਦਾ ਰੰਗ ਮਾਣੇ, ਗ੍ਰਹਿ ਪ੍ਰਿਯ ਗ੍ਰਹਿ ਗ੍ਰਹਿ ਪ੍ਰਿਯ ਥੀਤੇ ਸਦ ਥਾਏ। ਸਤਿਗੁਰੂ ਸਾਹਿਬ ਜੀ ਉਚਾਰਨ ਕਰਦੇ ਹਨ ਕਿ ਸੰਤ ਜਨ ਪ੍ਰਿਯ ਪਿਆਰੇ ਪ੍ਰਭੂ ਦੇ ਗ੍ਰਹਿ ਘਰ ਭਾਵ ਸਰੂਪ ਵਿੱਚ ਜਾ ਕੇ ਥੀਤੇ ਸਥਿਤ ਹੋਏ ਹਨ, ਜੋ ਸਦਾ ਹੀ ਅਚਲ ਰਹਿਣ ਵਾਲੀ ਥਾਏ ਥਾਂ ਹੈ। ਸੰਤ ਜਨਾਂ ਦੇ ਅੰਤঃਕਰਨ ਰੂਪੀ ਘਰ ਵਿੱਚ ਸਦ ਥਾਏ ਸ੍ਰੇਸ਼ਟ ਥਾਂ ਸਾਧ ਸੰਗਤ ਦੁਆਰਾ ਪਿਆਰਾ ਪ੍ਰਭੂ ਸਥਿਤ ਹੋਇਆ ਹੈ ਅਤੇ ਉਹ ਹਮੇਸ਼ਾ ਹੀ ਪਰਮੇਸ਼ਰ ਦੇ ਰੰਗ ਆਨੰਦ ਨੂੰ ਮਾਣਦੇ ਹਨ। ਦੇਵਗੰਧਾਰੀ ਪੰਜਵਾ।
ਦਰਸ਼ਨ ਨਾਮ ਕਉ ਮਨ ਆਛੈ। ਹੇ ਭਾਈ, ਪਰਮੇਸ਼ਰ ਦੇ ਦਰਸ਼ਨ ਦੀਦਾਰਿਆਂ ਅਤੇ ਨਾਮ ਦੀ ਤਾਈਂ ਸਾਡਾ ਮਨ ਹਿਰਦਾ ਆਛੈ ਚਾਹੁੰਦਾ ਹੈ। ਭ੍ਰਮ ਆਇਓ ਹੈ ਸਗਲ ਥਾਨ ਰੇ, ਆਹਿ ਪਰਿਓ ਸੰਤ ਪਾਛੈ। ਰਹਾਉ। ਰੇ ਤੋਂ ਭਾਵ ਹੇ ਭਾਈ, ਇਹ ਮਨ ਸਗਲ ਸਾਰਿਆਂ ਥਾਵਾਂ ਤੋਂ ਭਰਮਦਾ ਹੋਇਆ ਆਇਆ ਹੈ ਅਤੇ ਹੁਣ ਸੰਤ ਮਹਾਤਮਾ ਜਨਾਂ ਦੇ ਪਾਛੈ ਮਗਰ ਭਾਵ ਸਾਧ ਸੰਗਤ ਵਿੱਚ ਆ ਕੇ ਚਾਹਨਾ ਕਰਕੇ ਪੈ ਗਿਆ ਹੈ। ਰਹਾਉ। ਬਿਸਰਾਮ ਦੇ ਕੇ ਸਤਿਗੁਰੂ ਕਿਰਪਾ ਕਰਦੇ ਹਨ। ਕਿਸ ਹਉ ਸੇਵੀ ਕਿਸ ਆਰਾਧੀ, ਜੋ ਦਿਸਟੈ ਸੋ ਗਾਛੈ। ਫਿਰ ਹੁਣ ਮੈਂ ਕਿਸ ਦੇਵੀ ਦੇਵਤੇ ਨੂੰ ਸੇਵਨਾ ਕਰਾਂ ਤੇ ਕਿਸ ਮੂਰਤੀ ਆਦਿ ਦੀ ਆਰਾਧਨਾ ਕਰਾਂ, ਕਿਉਂਕਿ ਜਿਹੜਾ ਕੁਝ ਵੀ ਦਿਸ ਰਿਹਾ ਹੈ ਉਹ ਹੀ ਤੁਰਿਆ ਜਾ ਰਿਹਾ। ਜੈਸਾ ਕਿ ਬਾਣੀ ਦਾ ਬਚਨ ਹੈ, ਦ੍ਰਿਸ਼ਟਮਾਨ ਹੈ ਸਗਲ ਮਥੇਨਾ। ਸਾਧ ਸੰਗਤ ਕੀ ਸਰਨੀ ਪਰੀਐ, ਚਰਨ ਰੇਨ ਮਨ ਬਾਛੈ। ਇਸ ਕਰਕੇ ਸਾਧ ਸੰਗਤ ਮਹਾਤਮਾ ਜਨਾਂ ਦੀ ਸਰਨੀ ਓਟ ਵਿੱਚ ਪੈਣਾ ਕੀਤਾ ਹੈ ਅਤੇ ਉਹਨਾਂ ਦੀ ਚਰਨ ਧੂੜੀ ਨੂੰ ਸਾਡਾ ਮਨ ਬਾਛੈ ਚਾਹੁੰਦਾ ਹੈ। ਜੁਗਤ ਨ ਜਾਣਾ ਗੁਣ ਨਹੀਂ ਕੋਈ, ਮਹਾ ਦੁੱਤਰ ਮਾਇ ਆਛੈ। ਨਾ ਹੀ ਮੈਂ ਕੋਈ ਜੋਗ ਆਦਿ ਜੁਗਤੀ ਜਾਣਦਾ ਹਾਂ, ਨਾ ਹੀ ਸਤ ਸੰਤੋਖ ਆਦਿ ਕੋਈ ਗੁਣ ਹੈ, ਫਿਰ ਮਾਇਆ ਤੋਂ ਕਿਵੇਂ ਤਰ ਜਾਵਾਂ? ਕਿਉਂਕਿ ਮਾਇਆ ਤਰਨੀ ਮਹਾ ਬਹੁਤ ਦੁੱਤਰ ਮੁਸ਼ਕਲ ਤਰੀ ਜਾਣ ਵਾਲੀ ਆਛੈ ਭਾਵ ਹੈ। ਜੋ ਮਾਇਆ ਛੈ ਨਾਸ਼ ਕਰਨ ਵਾਲੀ ਹੈ, ਉਹ ਤਰਨੀ ਬਹੁਤ ਕਠਿਨ ਹੈ। ਆਇ ਪਇਓ ਨਾਨਕ ਗੁਰ ਚਰਨੀ, ਤਉ ਉਤਰੀ ਸਗਲ ਦੁਰਾਛੈ। ਸਤਿਗੁਰੂ ਸਾਹਿਬ ਜੀ ਉਚਾਰਨ ਕਰਦੇ ਹਨ ਕਿ ਜਦੋਂ ਦੇ ਅਸੀਂ ਗੁਰੂ ਜੀ ਦੇ ਚਰਨਾਂ ਵਿੱਚ ਆ ਕੇ ਪੈ ਗਏ ਹਾਂ, ਤਦੋਂ ਦੀ ਸਗਲ ਸਾਰੀ ਹੀ ਦੁਰਾਛੈ, ਦੁਰ ਪਲੱਸ ਆਛੈ, ਦੁਰ ਖੋਟੀ ਆਛੈ ਇੱਛਾ ਉਤਰ ਗਈ, ਨਾਸ਼ ਹੋ ਗਈ ਆ। ਦੇਵ ਗੰਧਾਰੀ ਪੰਜਵਾ, ਅੰਮ੍ਰਿਤਾ ਪ੍ਰਿਯ ਬਚਨ ਤੁਹਾਰੇ। ਹੇ ਮੇਰੇ ਪ੍ਰਿਯ ਪਿਆਰੇ waheguru, ਤੁਹਾਡੇ ਸਤਿਨਾਮ ਰੂਪੀ ਬਚਨ ਬੋਲ ਅੰਮ੍ਰਿਤਾ ਮ੍ਰਿਤੂ ਤੋਂ ਰਹਿਤ ਅਮਰ ਕਰਨ ਵਾਲੇ ਹਨ। ਅੰਮ੍ਰਿਤ ਰੂਪ ਜਾਂ ਅੰਮ੍ਰਿਤ ਤੋਂ ਵੀ ਪਿਆਰੇ ਬਚਨ ਹਨ। ਜੈਸਾ ਕਿ ਸਤਿਗੁਰ ਬਚਨ ਤੁਮਾਰੇ ਨਿਰਗੁਣ ਨਿਸਤਾਰੇ, ਬਹੁਤ ਪਿਆਰੇ ਬਚਨ ਹਨ ਆਪ ਜੀ ਦੇ। ਅਤਿ ਸੁੰਦਰ ਮਨਮੋਹਨ ਪਿਆਰੇ, ਸਭਹੂ ਮਦ ਨਿਰਾਰੇ। ਰਹਾਉ। ਹੇ ਪਿਆਰੇ ਪ੍ਰਭੂ, ਤੁਸੀਂ ਸਤ ਚਿਤ ਆਨੰਦ ਰੂਪ ਹੋਣ ਕਰਕੇ ਅਤਿਅੰਤ ਹੀ ਸੋਹਣੇ ਹੋ, ਮਨਮੋਹਨ ਮਨਾਂ ਨੂੰ ਮੋਹ ਲੈਣ ਵਾਲੇ ਹੋ। ਸਭਹੂ ਸਾਰਿਆਂ ਦੇ ਮੱਧ ਵਿੱਚ ਆਤਮਾ ਰੂਪ ਵੀ ਹੋ, ਫਿਰ ਸਾਰਿਆਂ ਦੇ ਪਾਪਾਂ ਪੁੰਨਾਂ ਤੋਂ ਨਿਰਾਰੇ ਅਲੱਗ ਵੱਖਰੇ ਵੀ ਹੋ। ਰਹਾਉ।
ਜੈਸਾ ਕਿ ਪਾਵਨ ਵਾਕ ਹੈ, ਪਾਪ ਪੁੰਨ ਕਾ ਇਸ ਲੇਪ ਨ ਲਾਗੈ, ਘਟ ਘਟ ਅੰਤਰ ਸਦ ਹੀ ਜਾਗੈ। ਰਾਜ ਨ ਚਾਹੋ ਮੁਕਤ ਨ ਚਾਹੋ, ਮਨ ਪ੍ਰੀਤ ਚਰਨ ਕਮਲਾਰੇ। ਹੇ ਮਹਾਰਾਜ ਜੀ, ਮੈਂ ਤੁਹਾਡੇ ਤੋਂ ਨਾ ਦੁਨੀਆਂ ਦਾ ਰਾਜ ਭਾਗ ਚਾਹੁੰਦਾ, ਭਾਵ ਮੰਗਦਾ, ਨਾ ਹੀ ਸ਼ਲੋਕ ਸਮੀਪਾਦ ਮੁਕਤੀਆਂ ਚਾਹੁੰਦਾ ਮੰਗਦਾ। ਮੈਨੂੰ ਤਾਂ ਤੁਸੀਂ ਮਨ ਹਿਰਦੇ ਵਿੱਚ ਆਪਣੇ ਚਰਨ ਕਮਲਾਰੇ, ਚਰਨਾਂ ਕਮਲਾਂ ਦੀ ਪ੍ਰੀਤੀ ਬਖਸ਼ਣੀ ਕਰੋ। ਬ੍ਰਹਮ ਮਹੇਸ਼ ਸਿੱਧ ਮੁਨ ਇੰਦਰਾ, ਮੋਹਿ ਠਾਕੁਰ ਹੀ ਦਰਸਾਰੇ। ਬ੍ਰਹਮ ਬ੍ਰਹਮਾ ਮਹੇਸ਼ ਸ਼ਿਵਜੀ, ਸਿੱਧ ਵਿਸ਼ਨੂੰ 84 ਸਿੱਧ, ਮੁਨ ਮੁਨੀ ਜਨ ਇੰਦਰਾ ਲక్ష్ਮੀ, ਸਰਵਰਗ ਦਾ ਰਾਜਾ ਇੰਦਰ ਆਦਿ ਜੋ ਵੀ ਆ, ਹੇ ਠਾਕੁਰ ਸੁਆਮੀ ਪ੍ਰਭੂ, ਮੇਰੇ ਤਾਈਂ ਤਾਂ ਤੁਸੀਂ ਹੀ ਇਹਨਾਂ ਸਾਰਿਆਂ ਤੋਂ ਪੂਜਨੀਕ ਦਰਸਾਰੇ ਦਿਸਦੇ ਹੋ। ਮੈਨੂੰ ਕਿਸੇ ਹੋਰ ਦੇਵੀ ਦੇਵਤੇ ਦੇ ਦਰਸ਼ਨਾਂ ਦੀ ਲੋੜ ਨਹੀਂ ਹੈ, ਬਸ ਪਰਮੇਸ਼ਰ ਦਾ ਦਰਸ਼ਨ ਹੀ ਸਫਲਾ ਸਮਝਦਾ ਹਾਂ। ਦੀਨ ਦੁਆਰੈ ਆਇਓ ਠਾਕੁਰ, ਸਰਨ ਪਰਿਓ ਸੰਤ ਹਾਰੇ। ਹੇ ਠਾਕੁਰ ਸੁਆਮੀ ਪ੍ਰਭੂ ਜੀ, ਮੈਂ ਦੀਨ ਗਰੀਬ ਹੋ ਕੇ ਤੁਹਾਡੇ ਦਰਵਾਜ਼ੇ 'ਤੇ ਆਇਆ ਹਾਂ ਅਤੇ ਥੱਕ ਹਾਰੇ ਹਾਰ ਕੇ ਤੁਹਾਡੇ ਸੰਤ ਮਹਾਤਮਾ ਜਨਾਂ ਦੀ ਸਰਨ ਓਟ ਭਾਵ ਸਾਧ ਸੰਗਤ ਵਿੱਚ ਪੈ ਗਿਆ ਹਾਂ। ਕਹੁ ਨਾਨਕ ਪ੍ਰਭ ਮਿਲੇ ਮਨੋਹਰ, ਮਨ ਸੀਤਲ ਬਿਗਸਾਰੇ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਹੇ ਮਨੋਹਰ, ਮਨ ਨੂੰ ਹਰ ਲੈਣ ਵਾਲੇ ਸੁੰਦਰ ਪ੍ਰਭੂ ਜੀ, ਤਦੋਂ ਤੁਸੀਂ ਮਿਲ ਪਏ ਅਤੇ ਮਨ ਹਿਰਦਾ ਸੀਤਲ ਠੰਡਾ ਹੋ ਗਿਆ ਤੇ ਚਿੱਤ ਬਿਗਸਾਰੇ ਖਿੜ ਗਿਆ। ਸੀਤਲਤਾ ਭਾਵ ਸ਼ਾਂਤੀ ਦੀ ਪ੍ਰਾਪਤੀ ਹੋ ਗਈ ਤੇ ਖੁਸ਼ੀ ਆਨੰਦ ਦੇ ਸਹਿਤ ਖਿੜਾਵਟ ਵਿੱਚ ਆ ਗਿਆ। ਦੇਵ ਗੰਧਾਰੀ ਮਹੱਲਾ ਪੰਜਵਾ। ਹਰ ਜਪ ਸੇਵਕ ਪਾਰ ਉਤਾਰਿਓ। ਜਿਨ੍ਹਾਂ ਨੇ ਸੇਵਕ ਦਾਸ ਹੋ ਕੇ ਪਰਮੇਸ਼ਰ waheguru ਜੀ ਨੂੰ ਜਪਿਆ ਹੈ, ਉਹ ਜਪਿਆ ਹੈ। ਹਰੀ ਦੇ ਜਪ ਜਾਪ ਭਾਵ ਸਿਮਰਨ ਨੇ ਜਪਣ ਵਾਲੇ ਸੇਵਕਾਂ ਨੂੰ ਸੰਸਾਰ ਸਮੁੰਦਰ ਤੋਂ ਪਾਰ ਮੁਕਤੀ ਰੂਪ ਕਿਨਾਰੇ ਤੇ ਉਤਾਰ ਦਿੱਤਾ ਹੈ। ਦੀਨ ਦਿਆਲ ਭਏ ਪ੍ਰਭ ਆਪਣੇ, ਦੀਨ ਦਿਆਲ ਭਏ ਪ੍ਰਭ ਆਪਣੇ, ਬਹੁੜ ਜਨਮ ਨਹੀਂ ਮਾਰਿਓ ਰਹਾਉ। ਜਿਨ੍ਹਾਂ ਦੀਨ ਗਰੀਬਾਂ ਉੱਪਰ ਸਾਡੇ ਪ੍ਰਭੂ ਜੀ ਦਿਆਲੂ ਕਿਰਪਾਲੂ ਹੋਏ, ਉਹ ਬਹੁੜ ਮੁੜ ਕੇ ਜਨਮ ਮਾਰਿਓ, ਜੰਮਦੇ ਮਰਦੇ ਨਹੀਂ ਹਨ। ਰਹਾਉ ਬਿਸਰਾਮ ਦੇ ਕੇ ਕਿਰਪਾ ਕਰਦੇ ਆ। ਸਾਧ ਸੰਗਮ ਗੁਣ ਗਾਵਹਿ ਹਰ ਕੇ, ਰਤਨ ਜਨਮ ਨਹੀਂ ਹਾਰਿਓ। ਜੋ ਸਾਧ ਮਹਾਤਮਾ ਜਨਾਂ ਦੇ ਸੰਗਮ ਸੰਗ ਭਾਵ ਨਾਲ ਸਾਧ ਸੰਗਤ ਵਿੱਚ ਮਿਲ ਕਰਕੇ ਹਰੀ ਦੇ ਗੁਣ ਗਾਉਂਦੇ ਹਨ, ਉਹਨਾਂ ਨੇ ਆਪਣਾ ਮਾਣਕਾਂ ਦੀ ਨਿਆਈ ਅਮੋਲਕ ਮਨੁੱਖਾ ਜਨਮ ਸੰਸਾਰ ਰੂਪੀ ਜੂਏ ਵਿੱਚ ਨਹੀਂ ਹਾਰਨਾ ਕੀਤਾ।
ਸਤਿਗੁਰੂ ਅੱਗੇ ਕਿਰਪਾ ਕਰਦੇ ਹਨ। ਪ੍ਰਭ ਗੁਣ ਗਾਏ ਬਿਖੈ ਬਨ ਤਰਿਆ, ਕੁਲਹਿ ਸਮੂਹ ਉਧਾਰਿਓ। ਹਾਂ, ਜਿਨ੍ਹਾਂ ਨੇ ਪਰਮੇਸ਼ਰ ਦੇ ਗੁਣਾਂ ਤਾਈਂ ਗਾਇਨ ਕੀਤਾ ਹੈ, ਉਹਨਾਂ ਨੇ ਵਿਸ਼ਿਆਂ ਦੇ ਬਨ ਜੰਗਲ ਸਮੁੰਦਰ ਨੂੰ ਤਰਨਾ ਕੀਤਾ ਹੈ ਅਤੇ ਆਪਣੀਆਂ ਸਾਰੀਆਂ ਕੁਲਾਂ ਨੂੰ ਨਾਮ ਦੇ ਪ੍ਰਤਾਪ ਕਰਕੇ ਉਧਾਰਨਾ ਕੀਤਾ ਹੈ। ਚਰਨ ਕਮਲ ਬਸਿਆ ਰਿੱਧ ਭੀਤਰ, ਸਾਸ ਸਾਸ ਗਿਰਾਸ ਉਚਾਰਿਓ। ਜਿਨ੍ਹਾਂ ਦੇ ਰਿੱਧ ਹਿਰਦੇ ਦੇ ਭੀਤਰ ਅੰਦਰ ਮਹਾਰਾਜ ਜੀ ਦੇ ਚਰਨਾਂ ਕਮਲਾਂ ਦਾ ਵਸਣਾ ਹੋਇਆ, ਉਹ ਸਾਸ ਗਿਰਾਸ ਆਉਂਦੇ ਜਾਂਦੇ ਸਵਾਸ ਸਾਹ ਲੈਂਦਿਆਂ ਤੇ ਗਰਾਸ ਗਰਾਹੀ ਖਾਂਦਿਆਂ ਪਰਮੇਸ਼ਰ ਦੇ ਨਾਮ ਨੂੰ ਉਚਾਰਦੇ ਆ। ਨਾਨਕ ਓਟ ਗਹੀ ਜਗਦੀਸਰ, ਪੁਨਹ ਪੁਨਹ ਬਲਿਹਾਰਿਓ। ਸਤਿਗੁਰੂ ਸਾਹਿਬ ਜੀ ਉਚਾਰਨ ਕਰਦੇ ਹਨ ਕਿ ਜਿਨ੍ਹਾਂ ਨੇ ਜਗਤ ਦੇ ਈਸ਼ਵਰ ਪ੍ਰਭੂ ਦੀ ਓਟ ਟੇਕ ਸ਼ਰਨ ਗ੍ਰਹਿਣ ਕੀਤੀ ਹੈ, ਅਸੀਂ ਉਹਨਾਂ ਤੋਂ ਪੁਨਹ ਪੁਨਹ ਵਾਰ-ਵਾਰ ਬਲਿਹਾਰ ਕੁਰਬਾਨ ਜਾਂਦੇ ਹਾਂ। ਰਾਗ ਦੇਵ ਗੰਧਾਰੀ ਮਹੱਲਾ ਪੰਜਵਾ ਘਰ ਚੌਥਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਰਾਗ ਦੇਵ ਗੰਧਾਰੀ ਦੇ ਅੰਦਰ ਪੰਜਵੇਂ ਪਾਤਸ਼ਾਹ ਜੀ ਰਾਗ ਦੇ ਚੌਥੇ ਘਰ ਸੁਰਤਾਲ ਵਿੱਚ ਇਹ ਪਾਵਨ ਸ਼ਬਦ ਉਚਾਰਨ ਕਰਦੇ ਆ। ਇੱਕ ਜੋ ਅਦੁੱਤੀ ਬ੍ਰਹਮ waheguru ਹੈ, ਓੰਕਾਰ ਸਰਬ ਦਾ ਪ੍ਰਕਾਸ਼ਕ ਜੋ ਸਤਿਗੁਰਾਂ ਦੀ ਪ੍ਰਸਾਦ ਕਿਰਪਾ ਨਾਲ ਪ੍ਰਾਪਤ ਹੁੰਦਾ ਹੈ। ਕਰਤ ਫਿਰੇ ਬਨ ਭੇਖ ਮੋਹਨ ਰਹਿਤ ਨਿਰਾਰ ਰਹਾਉ। ਜਿਹੜੇ ਪੁਰਸ਼ ਅਨੇਕਾਂ ਭੇਖ ਲਿਬਾਸ ਧਾਰਨ ਕਰਦੇ ਤੇ ਬਨ ਜੰਗਲਾਂ ਵਿੱਚ ਬਨਵਾਸੀ ਹੋ ਕੇ ਬਨ ਪਾਣੀ ਭਾਵ ਤੀਰਥਾਂ ਉੱਪਰ ਫਿਰਦੇ ਰਹਿੰਦੇ ਆ, ਉਹਨਾਂ ਤੋਂ ਮੋਹਨ ਮਨ ਨੂੰ ਮੋਹ ਲੈਣ ਵਾਲਾ ਪ੍ਰਭੂ ਨਿਆਰਾ ਅਲੱਗ ਹੀ ਰਹਿੰਦਾ ਰਹਾਉ। ਵਿਸਰਾਮ ਦੇ ਕੇ ਕਿਰਪਾ ਕਰਦੇ ਆ। ਕਥਨ ਸੁਨਾਵਨ ਗੀਤ ਨੀਕੇ ਗਾਵਨ, ਮਨ ਮਹਿ ਧਰਦੇ ਗਾਰ। ਉਹ ਭੇਖੀ ਪੁਰਸ਼ ਕਥਾ ਵੀ ਸੋਹਣੀ ਸੁਣਾਉਂਦੇ ਆ, ਗੀਤ ਵੀ ਨੀਕੇ ਚੰਗੇ ਗਾਉਂਦੇ ਆ, ਭਾਵ ਰਾਗ ਆਦਿਕ ਅਲਾਪਦੇ ਆ, ਪਰ ਆਪਣੇ ਮਨ ਅੰਤঃਕਰਨ ਵਿੱਚ ਗਾਰ ਹੰਕਾਰ ਦੀ ਮੈਲ ਧਾਰਦੇ ਆ। ਅਤ ਸੁੰਦਰ ਬਹੁ ਚਤੁਰ ਸਿਆਨੇ, ਵਿਦਿਆ ਰਸਨਾ ਚਾਰ। ਅਤ ਅਤਿਅੰਤ ਸੁੰਦਰ ਸੋਹਣੇ ਵੀ ਬਣ ਕੇ ਰਹਿੰਦੇ ਆ, ਗੱਲਾਂ ਕਰਨ ਵਿੱਚ ਵੀ ਬਹੁਤ ਚਤੁਰ ਚਲਾਕ ਹਨ, ਸ਼ਾਸਤਰ ਗਿਆਨ ਕਰਕੇ ਬੜੇ ਸਿਆਣੇ ਸੂਝਵਾਨ ਵੀ ਹਨ। ਉਹਨਾਂ ਦੀ ਰਸਨਾ ਜੀਭਾ ਤੋਂ ਵਿੱਦਿਆ ਵੀ ਬਹੁਤ ਚਾਰ ਸੁੰਦਰ ਨਿਕਲਦੀ ਹੈ। ਇਹਨਾਂ ਬਾਹਰੀ ਗੁਣਾਂ ਕਰਕੇ ਅੰਦਰ ਹੰਕਾਰ ਮੋਹ ਮੇਰ ਤੇਰ ਆਦਿ ਵਸ ਜਾਂਦੇ, ਪਰ ਮਾਨ ਮੋਹ ਮੇਰ ਤੇਰ ਬਿਬਰਜਤ, ਮਾਨ ਮੋਹ ਮੇਰ ਤੇਰ ਬਿਬਰਜਤ।
ਇਹੋ ਮਾਰਗ ਖੰਡੇ ਧਾਰ। ਪਰ ਦੱਸ ਰਹੇ ਆ ਕਿ ਪਰਮੇਸ਼ਰ ਪਰਾਇਣਤਾ ਜਾਂ ਗੁਰਸਿੱਖੀ ਦਾ ਇਹ ਮਾਰਗ ਰਸਤਾ ਖੰਡੇ ਦੀ ਧਾਰ ਉੱਪਰ ਤੁਰਨ ਨਾਲੋਂ ਵੀ ਔਖਾ, ਕਿਉਂਕਿ ਇਸ ਰਸਤੇ ਵਿੱਚ ਵਿੱਦਿਆ, ਦੇਹ ਆਦਿ ਦਾ ਮਾਨ, ਹੰਕਾਰ ਸੰਬੰਧੀਆਂ ਆਦਿ ਦਾ ਮੋਹ, ਸਨੇਹ ਅਤੇ ਪਦਾਰਥਾਂ ਆਦਿ ਵਸਤੂਆਂ ਵਿੱਚ ਮੇਰੀ ਤੇਰੀ ਕਰਨਾ ਬਿਬਰਜਤ ਮਨਾ ਹੈ। ਕਹੁ ਨਾਨਕ ਤਿਨ ਭਵਜਲ ਤਰੀਅਲੇ ਪ੍ਰਭ ਕਿਰਪਾ ਸੰਤ ਸੰਗਾਰ। ਸਤਿਗੁਰੂ ਸਾਹਿਬ ਜੀ ਉਚਾਰਨ ਕਰਦੇ ਹਨ ਕਿ ਉਹਨਾਂ ਨੇ ਹੀ ਭਵਜਲ ਭੈ ਦਾਇਕ ਸੰਸਾਰ ਸਮੁੰਦਰ ਤਰੀਅਲੇ ਤਰਨਾ ਕੀਤਾ ਹੈ, ਜਿਨ੍ਹਾਂ ਉੱਤੇ ਪ੍ਰਭ ਪਰਮੇਸ਼ਰ ਦੀ ਕਿਰਪਾ ਮਿਹਰ ਹੋਈ ਹੈ ਅਤੇ ਸ਼ਾਂਤ ਚਿੱਤ ਮਹਾਤਮਾ ਦਾ ਸੰਗਾਰ ਸੰਗ ਭਾਵ ਸਤਸੰਗਤ ਦੀ ਪ੍ਰਾਪਤੀ ਹੋਈ ਹੈ। ਰਾਗ ਦੇਵ ਗੰਧਾਰੀ ਮਹੱਲਾ ਪੰਜਵਾ, ਘਰ ਪੰਜਵਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਸਤਿਗੁਰਾਂ ਦੇ ਪਾਸ ਗੁਰਸਿੱਖਾਂ ਨੇ ਪ੍ਰਸ਼ਨ ਕੀਤਾ ਕਿ ਮਹਾਰਾਜ ਜੀ, ਜਿਸ waheguru ਦੇ ਨਾਲ ਤੁਸੀਂ ਸਾਨੂੰ ਜੋੜ ਰਹੇ ਹੋ ਉਹ ਕੈਸਾ ਹੈ ਅਤੇ ਉਸ ਦੀ ਪ੍ਰਾਪਤੀ ਕਿਵੇਂ ਹੁੰਦੀ ਹੈ? ਤਦ ਪੰਜਵੇਂ ਪਾਤਸ਼ਾਹ ਜੀ ਗੁਰਸਿੱਖਾਂ ਦੇ ਪ੍ਰਸ਼ਨ ਦਾ ਉੱਤਰ ਦਿੰਦੇ ਹੋਏ ਰਾਗ ਦੇਵ ਗੰਧਾਰੀ ਦੇ ਅੰਦਰ ਪੰਜਵੇਂ ਘਰ ਸੁਰਤਾਲ ਵਿੱਚ ਇਹ ਸ਼ਬਦ ਉਚਾਰਨ ਕਰਦੇ ਆ, ਮੰਗਲ ਕਰਦੇ, ਇੱਕ ਜੋ ਅਦੁੱਤੀ waheguru ਹੈ, ਬ੍ਰਹਮ ਹੈ, ਓੰਕਾਰ ਸਾਰਿਆਂ ਦਾ ਪ੍ਰਕਾਸ਼ਕ, ਜੋ ਸਤਿਗੁਰਾਂ ਦੀ ਪ੍ਰਸਾਦ ਕਿਰਪਾ ਕਰਕੇ ਪ੍ਰਾਪਤ ਹੁੰਦਾ। ਮੈਂ ਪੇਖਿਓ ਰੀ ਊਚਾ ਮੋਹਨ ਸਭ ਤੇ ਊਚਾ। ਦੱਸ ਰਿਹਾ ਰੀ ਹੇ ਸਿੱਖ ਰੂਪ ਸਖੀਓ, ਅਸਾਂ ਨੇ ਉੱਚਾ ਉੱਚਾ ਮੋਹਨ ਮੋਹ ਲੈਣ ਵਾਲਾ waheguru ਸਾਰਿਆਂ ਤੋਂ ਉੱਚਾ ਵੇਖਣਾ ਕੀਤਾ ਹੈ। ਉੱਚੇ ਜੋ ਆਕਾਸ਼ ਆਦਿ ਮੰਨੇ ਹਨ ਤੇ ਆਕਾਸ਼ ਤੋਂ ਪ੍ਰਕਿਰਤੀ ਆਦਿ ਨੂੰ ਉੱਚਾ ਮੰਨਿਆ ਹੈ ਤੇ ਪ੍ਰਕਿਰਤੀ ਆਦਿ ਵਿੱਚ ਹੀ ਬ੍ਰਹਮ, ਵਿਸ਼ਨੂੰ, ਸ਼ਿਵ ਆਦਿ ਦੇਵਤੇ ਉੱਚੇ ਮੰਨੇ ਆ। ਉਹ waheguru ਇਹਨਾਂ ਉੱਚੇ ਅਭਿਆਕ੍ਰਿਤ ਹਿਰਨ ਗਰਭ ਤੇ ਵਿਰਾਟ ਆਦਿ ਮੰਨੇ ਆ, ਪਰ ਇਹ ਸਾਰੇ ਮਾਇਆ ਸਬਲ ਈਸ਼ਰ ਦੇ ਕੌਤਕ ਹਨ। ਉਹ ਪ੍ਰਭੂ ਆਪ ਸਾਰਿਆਂ ਤੋਂ ਇਹਨਾਂ ਤੋਂ ਵੀ ਉੱਚਾ ਅਤੇ ਅਸਾਂ ਨੇ ਉਸ ਨੂੰ ਆਪਣਾ ਆਤਮਾ ਰੂਪ ਜਾਣ ਕੇ ਵੇਖਣਾ ਕੀਤਾ ਹੈ। ਆਨ ਨ ਸਮਸਰ ਕੋਊ ਲਾਗੈ, ਢੂੜ ਰਹੇ ਹਮ ਮੂਚਾ ਰਹਾਉ। ਉਸ ਉੱਚੇ ਪ੍ਰਭੂ ਦੇ ਸਮਸਰ ਬਰਾਬਰ ਹੋਰ ਕੋਈ ਵੀ ਨਹੀਂ ਲੱਗਦਾ। ਅਸੀਂ ਮੂਚਾ ਬਹੁਤ ਸਾਰਾ ਢੂੰਡ ਲੱਭ ਰਹੇ ਸਾਂ, ਪਰ ਕੋਈ ਨਹੀਂ ਆ। ਤਮਾਮ ਜੀਵ ਜੰਤ ਮੂਚਾ ਬਹੁਤ ਹੀ ਲੱਭ ਕੇ ਥੱਕ ਰਹੇ ਆ, ਪਰ waheguru ਦੇ ਤੁਲ ਕੋਈ ਨਹੀਂ ਹੈ। ਰਹਾਉ। ਵਿਸਰਾਮ ਦੇ ਕੇ ਕਿਰਪਾ ਕਰਦੇ ਆ। ਬਹੁ ਬੇਅੰਤ ਅਤ ਬੜੋ ਗਾਹਰੋ, ਥਾਹ ਨਹੀਂ ਅਗਹੂਚਾ। ਬਹੁਤ ਹੀ ਬੇਅੰਤ ਤੇ ਅੰਤ ਅਤਿਅੰਤ ਹੀ ਬੜੋ ਵੱਡਾ, ਗਾਹਰੋ ਡੂੰਘਾ ਹੈ, ਭਾਵ ਸਾਰਿਆਂ ਦਾ ਆਤਮਾ ਰੂਪ ਹੋਣ ਕਰਕੇ ਬਹੁਤ ਗਹਿਰਾ ਤੇ ਵੱਡਾ ਹੈ। ਅਰਥਾਤ ਪਾਤਾਲਾਂ ਦਾ ਪਤਾਲ ਰੂਪ ਤੇ ਆਕਾਸ਼ਾਂ ਦਾ ਆਕਾਸ਼ ਰੂਪ ਹੈ। ਉਸ ਦੀ ਕੋਈ ਥਾਹ ਹੱਦ ਨਹੀਂ ਪਾਈ ਜਾ ਸਕਦੀ। ਉਹ ਅਗਹੂਚਾ ਅਗਾਧਤਾ ਵਾਲਾ ਹੈ। ਅਗਹਿ ਉੱਚਾ, ਅਗਹਿ ਗ੍ਰਹਿਣ ਤੋਂ ਰਹਿਤ ਤੇ ਉੱਚਾ ਉੱਚਾ ਹੈ।
ਤੋਲ ਨ ਤੁਲੀਐ ਮੋਲ ਨ ਮੁਲੀਐ, ਕਤ ਪਾਈਐ ਮਨ ਰੂਚਾ। ਉਹ ਪ੍ਰਭੂ ਸ਼ਾਸਤਰ ਪ੍ਰਮਾਣ ਰੂਪੀ ਵੱਟੇ ਪਾ ਕੇ ਬੁੱਧ ਰੂਪੀ ਤਰਾਜੂ ਦੇ ਨਾਲ ਤੋਲਣੇ ਕਰਕੇ ਤੋਲਿਆ ਨਹੀਂ ਜਾ ਸਕਦਾ ਤੇ ਕਿਸੇ ਮੁੱਲ ਕਰਕੇ ਮੁੱਲੀਐ ਭਾਵ ਮੁੱਲ ਨਹੀਂ ਲਿਆ ਜਾ ਸਕਦਾ। ਸਿੱਖਾਂ ਵੱਲੋਂ ਕਹੇ ਗਏ ਪ੍ਰਸ਼ਨ ਨੂੰ ਦੁਹਰਾਉਂਦੇ ਹੋਏ ਕਹਿੰਦੇ ਹਨ ਕਿ ਫੇਰ ਉਹ ਮਨ ਰੂਚਾ, ਮਨ ਨੂੰ ਪਿਆਰਾ ਲੱਗਣ ਵਾਲਾ waheguru ਕਿਸ ਪ੍ਰਕਾਰ ਪਾਉਣਾ ਕਰੀਏ? ਸਾਡੇ ਮਨ ਵਿੱਚ ਉਸਦੇ ਪਾਉਣ ਦੀ ਬਹੁਤ ਰੁਚਾ ਰੁਚੀ ਲੱਗੀ ਹੋਈ ਆ। ਖੋਜ ਅਸੰਖਾ ਅਨਕਤ ਪੰਥਾ ਬਿਨ ਗੁਰ ਨਹੀਂ ਪਹੂਚਾ। ਹੇ ਗੁਰਸਿੱਖੋ, ਅਣਗਿਣਤ ਹੀ ਉਸ ਨੂੰ ਖੋਜ ਲੱਭ ਰਹੇ ਆ, ਅਨੇਕਾਂ ਹੀ ਉਸ ਦੀ ਪ੍ਰਾਪਤੀ ਲਈ ਤਪੰਥਾ ਤਪ ਕਰ ਰਹੇ ਆ, ਅਨੇਕਾਂ ਹੀ ਪੰਥਾ, ਅਨੇਕਾਂ ਤਰ੍ਹਾਂ ਦੇ ਪੰਥਾਂ ਦੇ ਲੋਕ ਅਣਗਿਣਤ ਹੀ ਖੋਜਾਂ ਕਰਦੇ ਆ, ਪਰ ਗੁਰੂ ਸਾਹਿਬ ਜੀ ਤੋਂ ਬਗੈਰ ਕੋਈ ਵੀ ਉਸ ਸਰੂਪ ਤੱਕ ਨਹੀਂ ਪਹੁੰਚਿਆ। ਕਹੁ ਨਾਨਕ ਕਿਰਪਾ ਕਰੀ ਠਾਕੁਰ ਮਿਲ ਸਾਧੂ ਰਸ ਭੂੰਚਾ। ਸਤਿਗੁਰੂ ਸਾਹਿਬ ਜੀ ਉਚਾਰਨ ਕਰਦੇ ਹਨ ਕਿ ਜਿਨ੍ਹਾਂ ਉੱਪਰ ਠਾਕੁਰ ਸੁਆਮੀ ਪ੍ਰਭੂ ਨੇ ਕਿਰਪਾ ਮਿਹਰ ਕੀਤੀ ਹੈ, ਉਹ ਹੀ ਸ੍ਰੇਸ਼ਟ ਮਹਾਤਮਾ ਜਨਾਂ ਨਾਲ ਮਿਲ ਕਰਕੇ ਉਸ waheguru ਦੇ ਰਸ ਆਨੰਦ ਨੂੰ ਭੂੰਚਾ ਮਾਣਦੇ ਹਨ। waheguru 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 waheguru. Waheguru ji ਕਾ Khalsa, waheguru ਜੀ ਕੀ ਫਤਿਹ।